ਤੇ ਤੁਸੀਂ ਸਾਰੇ ਵਿਅਕਤੀ ਬੜੇ ਸੁਲਝੇ ਹੋਏ ਵਿਅਕਤੀ ਹੋ। ਅੱਜ ਦਾ ਦਿਨ ਜਿਹੜਾ ਉਹਨਾਂ ਕਿਰਤੀ ਲੋਕਾਂ ਦਾ ਜਿਨ੍ਹਾਂ ਨੇ ਅਠਾਰਾਂ ਸੌ ਉਨਾਨਵੇਂ ਦੇ ਵਿੱਚ ਆਪਣੇ ਪ੍ਰਾਨਾਂ ਦੀ ਆਹੂਤੀ ਦਿੱਤੀ, ਉਹਨਾਂ ਦੀ ਜ਼ਿੰਦਗੀ ਨੂੰ ਮੁਖਾਤਬ ਹੋ ਕੇ ਤੁਸੀਂ ਸਾਰੇ ਇਕੱਠੇ ਹੋਏ ਹੋ। ਸਟੇਜਾਂ ਦੇ ਉੱਤੋਂ ਬਹੁਤ ਸਾਰੇ ਰਹਿਬਰਾਂ, ਬਹੁਤ ਸਾਰੇ ਉਹਨਾਂ ਦਿਸ਼ਾ ਨਿਰਦੇਸ਼ ਦੇਣ ਵਾਲੇ ਲੋਕਾਂ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਜਿਹੜੇ ਸਾਡੇ ਲਈ ਕਿਸੇ ਸਮੇਂ ਸਾਡੇ ਮਾਰਗਦਰਸ਼ਕ ਬਣੇ ਨੇ। ਪਰ ਮੈਂ ਤੁਹਾਨੂੰ ਇੱਕ ਗੱਲ ਕਹਿਣ ਦੀ ਕੋਸ਼ਿਸ਼ ਕਰਾਂਗਾ ਕਿ ਸਾਨੂੰ ਸਮੇਂ ਦੇ ਹਾਣੀ ਬਣਨਾ ਪੈਣਾ ਹੈ। ਜਿੰਨਾ ਚਿਰ ਅਸੀਂ ਸਮੇਂ ਦੇ ਹਾਣੀ ਨਹੀਂ ਬਣਦੇ ਤਾਂ ਅਸੀਂ ਆਪਣੇ ਹੱਕਾਂ ਹਕੂਕਾਂ ਦੀ ਰਾਖੀ ਹੈ ਜਿਹੜੀ ਉਹ ਨਹੀਂ ਕਰ ਸਕਦੇ। ਗੱਲ ਸਟੇਜ ਤੋਂ ਪੜ੍ਹੇ ਲਿਖੇ ਲੋਕਾਂ ਦੀ ਵੀ ਚੱਲੀ ਹੈ, ਗੱਲ ਸਟੇਜ ਤੋਂ ਰਾਜਨੀਤਿਕ ਬੰਦਿਆਂ ਦੀ ਵੀ ਚੱਲੀ ਹੈ, ਗੱਲ ਸਟੇਜ ਤੋਂ ਤੁਹਾਡੇ ਕੰਮਾਂ ਦੇ ਕਿੱਤਿਆਂ ਦੀ ਵੀ ਚੱਲੀ ਹੈ। ਸੋ ਜੇ ਇਹਨਾਂ ਸਾਰੇ ਚੀਜ਼ਾਂ ਦਾ ਵਿਖਿਆਨ ਕੀਤਾ ਜਾਵੇ ਤਾਂ ਜਿਸ ਤਰ੍ਹਾਂ ਤੁਸੀਂ ਕਿਰਤੀ ਲੋਕ ਉਹਨਾਂ ਲੋਕਾਂ ਦੇ ਜਿਨ੍ਹਾਂ ਦੇ ਲੋਕਾਂ ਦੇ ਘਰਾਂ ਦੇ ਵਿੱਚ ਸਾਡੇ ਮਾਪਿਓ ਕੰਮ ਕਰਦੇ ਸੀ, ਅਸੀਂ ਉਹਨਾਂ ਪ੍ਰਤੀ ਵਫਾਦਾਰੀ ਵਿਖਾਈ ਹੈ। ਜਦੋਂ ਅਸੀਂ ਆਪਦੇ ਹੱਕਾਂ ਪ੍ਰਤੀ, ਸਾਡੇ ਤੇ ਹੋ ਰਹੇ ਜ਼ੁਲਮਾਂ ਪ੍ਰਤੀ, ਸਾਡੇ ਜਿਹੜੇ ਭਾਈਚਾਰੇ ਦੇ ਆਗੂ ਆ ਉਹਨਾਂ ਪ੍ਰਤੀ ਆਪਦੀ ਵਫਾਦਾਰੀ ਬਣਾਵਾਂਗੇ ਤਾਂ ਜ਼ਿੰਦਗੀ ਵਿੱਚ ਬਦਲਾਅ ਆਵੇਗਾ। ਪਰ ਜ਼ਿੰਦਗੀ ਦੇ ਵਿੱਚ ਬਦਲਾਅ ਆਉਣ ਵਾਸਤੇ ਤੁਹਾਨੂੰ ਪਹਿਲਾਂ, ਜਿਵੇਂ ਵੀ ਬੁਲਾਰਿਆਂ ਨੇ ਕਿਹਾ, ਤੁਹਾਨੂੰ ਐਜੂਕੇਟ ਹੋਣਾ ਪੈਣਾ ਹੈ, ਕਿਉਂਕਿ ਹੱਕ ਆਪਦੇ ਉਹੀ ਲੈ ਸਕਦਾ ਜਿਹੜਾ ਬੰਦਾ ਸੁਚੇਤ ਹੈ। ਨਹੀਂ ਤਾਂ ਤੁਸੀਂ ਜਾ ਕੇ ਜਦੋਂ ਕਹੋਗੇ ਵੀ ਆਹ ਚੀਜ਼ ਸਾਨੂੰ ਨਹੀਂ ਚਾਹੀਦੀ, ਸਾਨੂੰ ਆਹ ਦਿਓ, ਕਹਿੰਦੇ ਦੱਸੋ ਬਦਲ ਕੀ ਹੈ। ਮੈਂ ਤੁਹਾਨੂੰ ਇੱਕ ਕਹਿਣ ਦੀ ਕੋਸ਼ਿਸ਼ ਕਰਾਂਗਾ, ਮੇਰੇ ਨਾਲ ਕਾਫੀ ਅਫੀਸਰ ਕੇਡਰ ਨੇ, ਲਗਭਗ ਗਹਿਰੀ ਸਾਹਿਬ ਲਗਭਗ ਹਰ ਸਮੇਂ ਨਾਲ ਹੁੰਦੇ। ਮੈਂ ਜਦੋਂ ਸਰਕਾਰ ਦੀਆਂ ਮੀਟਿੰਗਾਂ ਲੈਣਾ ਹੈ, ਮੇਰਾ ਇੱਕ GYAN JYOTI ਚੈਰੀਟੇਬਲ ਟਰਸਟ ਵੀ ਚੱਲਦਾ ਜਿਹਦੇ ਤੇ ਮੈਂ ਪੇ ਬੈਕ ਟੂ ਸੁਸਾਇਟੀ ਦੇ ਆਧਾਰ ਤੇ ਉਹਨਾਂ ਸਾਡੇ ਗਰੀਬ ਬੱਚਿਆਂ ਨੂੰ ਹਾਇਰ ਐਜੂਕੇਸ਼ਨ ਵਾਸਤੇ ਅਸੀਂ ਉਹਨਾਂ ਦੀਆਂ ਫੀਸਾਂ ਭਰਦੇ ਹਾਂ ਜਿਹੜੇ ਬੱਚੇ ਯੂਨੀਵਰਸਿਟੀਆਂ ਦੇ ਵਿੱਚ ਜਾਂਦੇ ਆ। ਅਸੀਂ ਉਹਨਾਂ ਨੂੰ ਪੀ ਐਚ ਡੀ ਕਰਾਉਣ ਵਾਸਤੇ ਜਾਂ ਵੱਖ-ਵੱਖ ਸਬਜੈਕਟਾਂ ਦੇ ਵਿੱਚ ਜਿਹੜਾ ਉਹਨਾਂ ਨੂੰ ਗਿਆਨ ਦੇਣ ਵਾਸਤੇ, ਸਰਕਾਰ ਤੋਂ ਪਾਲਿਸੀਆਂ ਲਾਗੂ ਕਰਾਉਣ ਵਾਸਤੇ ਉਹਨਾਂ ਦੇ ਨਾਲ ਬੈਠ ਕੇ ਬੈਠਕਾਂ ਵੀ ਕਰਦੇ ਹਾਂ। ਪਰ ਮੈਂ ਤੁਹਾਨੂੰ ਜਿਹੜੇ ਬਦਲਾਅ ਦੀ ਗੱਲ ਕਰਨਾ ਚਾਹੁੰਦਾ ਉਹ ਇਹ ਹੈ ਕਿ ਜਦੋਂ ਤੁਸੀਂ ਜਾਂਦੇ ਆ ਤਾਂ ਆਪਣੇ ਲੋਕ, ਆਪਣੀ ਕਾਬਲੀਅਤ ਵਾਲੇ ਲੋਕ ਉਹਨਾਂ ਦੇ ਵਿੱਚ ਪੈਦਾ ਕਰੋ ਜਿਹੜੇ ਜਾ ਕੇ ਕਿਸੇ ਟੇਬਲਾਂ ਤੇ ਬੈਠ ਕੇ ਆਪਣੀ ਗੱਲ ਅਜਮਾਉਣ ਦੀ ਜਿਹੜੀ ਜੁਰਤ ਰੱਖ ਸਕਣ। ਕਿਉਂਕਿ ਜੇ ਰੌਲਾ ਪਾਉਣ ਦੀ ਗੱਲ ਕਰਦੇ ਆ, ਸਾਡਾ ਸਮਾਜ ਰੌਲਾ ਪਾਉਣ ਵਾਲਾ। ਜੇ ਤੁਸੀਂ ਮਤਲਬ ਮੈਂ ਨਾ ਇਹ ਗੱਲ ਨਹੀਂ ਕਹਿਣਾ ਚਾਹੁੰਦਾ, ਪਰ ਫਿਰ ਵੀ ਕਿਤੇ ਨਾ ਕਿਤੇ ਕੋਈ ਗੱਲ ਦੁਖੀ ਮਨ ਦੇ ਵਿੱਚੋਂ ਨਿਕਲ ਜਾਂਦੀ ਹੈ। ਅੱਜ ਤੁਸੀਂ ਪਾਗਲਖਾਨਿਆਂ ਦੇ ਵਿੱਚ ਜਾਓ, ਰੌਲਾ ਉੱਥੇ ਵੀ ਲੋਕ ਬਹੁਤ ਪਾਉਂਦੇ ਆ, ਪਰ ਕੀ ਉਹਨਾਂ ਦੀ ਗੱਲ ਨੂੰ ਕਿੰਨੀ ਕੁ ਜਿਹੜੀ ਤਰਜੀਹ ਦਿੱਤੀ ਜਾਂਦੀ ਹੈ। ਮੈਂ ਤੁਹਾਡੇ ਸਮਾਜ ਚੋਂ ਇੱਕ ਹੋਰ ਗੱਲ ਕਹਿਣੀ ਚਾਹੁੰਦਾ, ਕਿਉਂਕਿ ਮੈਨੂੰ ਜ਼ਿਆਦਾਤਰ ਤੁਹਾਡੇ ਚਿਹਰਿਆਂ ਦੇ ਜਿਹੜੇ ਹੈਗੇ, ਕਿਉਂਕਿ ਸਾਈਕੋਲੋਜੀ ਜੇ ਸਾਇੰਸ ਆਫ ਮਾਈਂਡ, ਮੈਂ ਤੁਹਾਡੇ ਜਿਹੜੇ ਚਿਹਰੇ ਪੜ੍ਹ ਕੇ ਉਹ ਵੇਖ ਰਿਹਾ ਵੀ ਜ਼ਿਆਦਾਤਰ ਮੇਰਾ ਖਿਆਲ ਹੈ ਤੁਸੀਂ ਮਜ਼੍ਹਬੀ ਸਿੱਖ ਬਰਾਦਰੀ ਦੇ ਨਾਲ ਸਹਿਮਤ ਹੋ। ਜੇ ਤੁਹਾਡੇ ਭਾਈਚਾਰੇ ਦੇ ਜਿਹੜੇ ਹੋਰ ਲੋਕ ਹੈ, ਜਿਹੜੇ ਅਦਰ ਐਸਸੀ ਹੈ, ਤੁਸੀਂ ਉਹਨਾਂ ਦੇ ਦੇਖੋ ਅੱਜ ਤੱਕ ਜਿਉਂ ਜਿਹੜਾ ਹੈਗਾ ਦੇਸ਼ ਆਜ਼ਾਦ ਹੋਇਆ, ਉਹਨਾਂ ਦੀ ਐਜੀਟੇਸ਼ਨਾਂ ਕਰਾਓ ਕਿੰਨੀਆਂ ਕੁ ਹੈ ਹੀ ਨਹੀਂ ਆ, ਕਿੰਨੇ ਕੁ ਉਹਨਾਂ ਦੇ ਧਰਨੇ ਆ, ਕਿਉਂਕਿ ਉਹ ਲੋਕ ਆਪਣੇ ਸਮਾਜ ਦੇ ਪਿੱਛੇ ਆਪਣੇ ਹੱਕਾਂ ਲਈ ਲੜਦੇ ਆ। ਅਸੀਂ ਲੋਕ ਕਿਸੇ ਦੇ ਪਿਛਲੱਗ ਬਣ ਕੇ ਚੱਲਦੇ ਆ। ਜਦੋਂ ਅਸੀਂ ਕਿਸੇ ਦੇ ਪਿਛਲੱਗ ਬਣ ਕੇ ਚੱਲਦੇ ਆ, ਫਿਰ ਅਗਲਾ ਸਾਨੂੰ ਆਪਣੇ ਮੁਤਾਬਕ ਜਿਹੜਾ ਹੈਗਾ ਵਰਤਦਾ, ਤੇ ਸਾਡੇ ਜਿਹੜੇ ਅਧਿਕਾਰਾਂ ਦੀ ਰਾਖੀ ਕਰਨ ਦੀ ਅਸੀਂ ਗੱਲ ਕਰਦੇ ਆ, ਉਹ ਨਹੀਂ ਹੋ ਸਕਦੀ। ਮੈਂ ਤੁਹਾਨੂੰ ਇੱਕ ਹੋਰ ਵੀ ਗੱਲ ਕਹਿਣ ਦੀ ਕੋਸ਼ਿਸ਼ ਕਰਾਂਗਾ, ਮਜ਼ਦੂਰੀ ਨੂੰ ਛੱਡ ਕੇ ਤੁਸੀਂ ਛੋਟੇ ਛੋਟੇ ਕਿੱਤਿਆਂ ਨੂੰ ਅਪਣਾਓ। ਪਿਛਲੇ ਦਿਨੀ ਇੱਕ ਅਖਬਾਰਾਂ ਦੀਆਂ ਸੁਰਖੀਆਂ ਬਣੀਆਂ, ਸ਼ਾਇਦ ਤੁਸੀਂ ਵੀ ਪੜ੍ਹਿਆ ਹੋਣਾ, ਸਾਡੇ ਬੱਚੇ ਤਿੰਨ ਚਾਰ ਸੀ ਜਿਹੜੇ ਬੱਚੇ ਪੋਸਟ ਗ੍ਰੈਜੂਏਟ ਹੋ ਗਏ ਤੇ ਉਹ ਉਹਨਾਂ ਦਾ ਆ ਰਿਹਾ ਸੀ, ਉਹ ਝੋਨਾ ਲਾਉਣ ਲੱਗ ਗਏ। ਉਹਨਾਂ ਦੀਆਂ ਅਖਬਾਰਾਂ ਦੀਆਂ ਕਟਿੰਗਾਂ ਕਰਕੇ ਲੋਕਾਂ ਨੇ ਬਹੁਤ ਸੋਸ਼ਲ ਮੀਡੀਆ ਦਾ ਸਹਾਰਾ ਲੈ ਕੇ ਪਾਈਆਂ, ਤੇ ਸਮੇਂ ਦੀਆਂ ਸਰਕਾਰਾਂ 'ਚ ਕੋਈ ਵੀ ਹੁਣ ਉਹਨਾਂ ਨੂੰ ਕਿਹਾ ਕਿ ਤੁਸੀਂ ਇਹ ਦੇਖੋ ਸਮੇਂ ਦੀਆਂ ਸਰਕਾਰਾਂ, ਇਹ ਬੱਚੇ ਪੜ੍ਹ ਗਏ, ਇਹ ਬੱਚੇ ਜਿਹੜੇ ਹੈਗੇ ਆ ਵੀ ਅੱਗੇ ਗਾਹਾਂ ਜਿਹੜੇ ਹੈਗੇ ਝੋਨਾ ਲਾਈ ਜਾ ਰਹੇ ਆ। ਮੈਂ ਤੁਹਾਨੂੰ ਫਿਰ ਗੱਲ ਕਵਾਂਗਾ, ਦਿਮਾਗਾਂ ਦੇ ਵਿੱਚ ਬਦਲਾਅ ਲਿਆਓ। ਤੁਹਾਡੇ ਮਾਂ ਪਿਓ, ਤੁਹਾਡੇ ਦਾਦੇ ਦਾਦੀਆਂ ਇਹ ਕੰਮ ਕਰਦੇ ਸੀ, ਜਿਹੜੇ ਉਹ ਕਿਰਤੀ ਕਰਦੀਆਂ, ਪਰ ਮੇਰੇ ਵਿੱਚ ਵੀ ਕੋਈ ਵਿਲੱਖਣਤਾ ਨਹੀਂ ਗੀ। ਸਿਰਫ ਇੰਨਾ ਕੁ ਵੀ ਮੈਂ ਥੋੜਾ ਬਹੁਤਾ ਪੜ੍ਹ ਲਿਆ ਗਿਆ, ਥੋੜਾ ਬਹੁਤਾ ਪੜ੍ਹਨ ਲਿਖਣੇ ਕਰਕੇ ਮੇਰੇ ਰਹਿਣ ਸਹਿਣ ਤੇ ਮੇਰੇ ਬੋਲਚਾਲ ਦੇ ਵਿੱਚ ਬਦਲਾਅ ਆ ਗਿਆ। ਤੇ ਮੈਂ ਤੁਹਾਨੂੰ ਇਹ ਗੱਲ ਕਹਿਣ ਦੀ ਕੋਸ਼ਿਸ਼ ਕਰਾਂਗਾ ਵੀ ਜੇ ਤੁਸੀਂ ਪੜ੍ਹੇ ਲਿਖੇ ਤੇ ਤੁਸੀਂ ਸਮਾਜ ਨੂੰ, ਉਸ ਸਮਾਜ ਸਮਾਜ ਨੂੰ ਗੁੰਮਰਾਹ ਕਰ ਰਹੇ ਹੋ ਜਿਹੜੇ ਸੋਸ਼ਲ ਮੀਡੀਆ ਤੇ ਵਿਦਵਾਨ ਬਣੇ ਨੇ, ਜਿਹੜੇ ਤੁਹਾਨੂੰ ਕਹਿ ਰਹੇ ਸਰਕਾਰਾਂ ਨੂੰ ਨਿੰਦ ਰਹੇ, ਕਿਤੇ ਹੋਰ ਕਿਸੇ ਨੂੰ ਕਰ ਰਹੇ ਆ, ਪਰ ਕਾਰਨ ਹੈ ਵੀ ਤੁਸੀਂ ਆਪਦੇ ਦਿਮਾਗਾਂ ਦੇ ਵਿੱਚ ਆ ਜਿਹੜਾ ਉਹ ਬਦਲਾਅ ਨਹੀਂ ਲਿਆਂਦਾ। ਜੇ ਤੁਸੀਂ ਬਦਲਾਅ ਲਿਆਂਦਾ ਹੁੰਦਾ, ਜਿਹੜੇ ਮਾਂ-ਬਾਪ ਤੁਹਾਡੇ ਤੁਹਾਡੇ ਦਾਦੇ ਦਾਦੀਆਂ ਇਹ ਕਿਰਤੀ ਕੰਮ ਕਰਦੇ ਸੀ, ਫਿਰ ਤੁਸੀਂ ਇਹ ਛੱਡਿਆ ਹੁੰਦਾ। ਅੱਜ ਝੋਨਾ ਲਾਉਣ ਦੀ ਗੱਲ ਆ, ਜੇ ਤੁਸੀਂ ਦਸ ਹਜ਼ਾਰ ਰੁਪਇਆ ਤੁਹਾਨੂੰ ਸੀਜ਼ਨ ਦੇ ਵਿੱਚ ਇੱਕ ਵਿਅਕਤੀ ਨੂੰ ਮਿਲਦਾ, ਮੈਂ ਕਹਿੰਦਾ ਤੁਸੀਂ ਪੋਸਟ ਗ੍ਰੈਜੂਏਟ ਹੈ, ਕਈ ਬੰਦੇ ਬੱਚੇ ਜਿਹੜੇ ਸੀ ਉਹਨਾਂ ਨੇ ਬੀਐਡ ਵੀ ਕੀਤੀ ਹੋਈ ਸੀ, ਜੇ ਤੁਸੀਂ ਪ੍ਰਾਈਵੇਟ ਕਿਸੇ ਸੰਸਥਾ ਦੇ ਵਿੱਚ ਜਾ ਕੇ ਲੱਗੋ ਤਾਂ ਤੁਹਾਨੂੰ ਇਹੀ ਦਸ ਹਜ਼ਾਰ ਇੱਕ ਮਹੀਨੇ ਦਾ ਮਿਲੂਗਾ। ਲਗਾਤਾਰ ਹਰ ਮਹੀਨੇ ਦਸ ਦਸ ਹਜ਼ਾਰ ਕਿਉਂ ਨਹੀਂ ਤੁਸੀਂ ਲੈਂਦੇ? ਨਾਲ ਜਦੋਂ ਤੁਸੀਂ ਆਪਦੀ ਕਾਬਲੀਅਤ ਸ਼ੋਅ ਕਰੋਗੇ, ਤਾਂ ਜਦੋਂ ਤੁਹਾਡੀ ਕਾਬਲੀਅਤ ਦਾ ਖਿਆਲ ਤੁਹਾਨੂੰ ਗੱਲ ਕਰਨ ਦੀ ਕਰਾਂ, ਸਰਕਾਰ ਦੀਆਂ ਸਕੀਮਾਂ ਦਾ ਸਾਨੂੰ ਸਮੇਂ-ਸਮੇਂ ਲਾਭ ਲੈਣਾ ਚਾਹੀਦਾ। ਪਿਛਲੇ ਦਿਨੀ ਮੈਂ ਸੀਐਮ ਨੇ ਇੱਕ ਘੰਟਾ ਮੀਟਿੰਗ ਲਈ ਆ, ਜਿਹਦੇ ਵਿੱਚ ਮੈਂ ਪਾਲਿਸੀਆਂ ਜਿਹੜੀਆਂ ਕਾਫੀ ਸਰਕਾਰ ਨੂੰ ਬਣਾ ਕੇ ਦੇ ਕੇ ਆਂਦੀਆਂ, ਉਹਨਾਂ ਨੂੰ ਕੁਝ ਮੋਡੀਫਾਈ ਵੀ ਹੋਇਆ, ਜਿਵੇਂ ਵੈਲਫੇਅਰ ਪਾਰਟੀ ਦੀਆਂ ਜਿਹੜੀਆਂ ਸੀ ਜਿਹੜੀਆਂ ਪਾਲਿਸੀਆਂ ਸੀ। ਮੈਂ ਅੱਜ ਫਿਰ ਇਹ ਗੱਲ ਕਹਿਣ ਦੀ ਕੋਸ਼ਿਸ਼ ਕਰਾਂਗਾ ਵੀ ਸਾਡੀਆਂ ਜਿਹੜੀਆਂ ਬੀਬੀਆਂ ਉਹ ਜ਼ਿਆਦਾਤਰ ਲੇਬਰ ਵਰਕ ਕਰਦੀਆਂ, ਅਸੀਂ ਦਿਮਾਗਾਂ ਦੇ ਵਿੱਚ ਬਦਲਾਅ ਕਰੀਏ, ਕਿਉਂਕਿ ਸਭ ਤੋਂ ਵੱਡਾ ਜਿਹੜਾ ਬਦਲਾਅ ਪਰਿਵਾਰ ਦੇ ਵਿੱਚ ਔਰਤ ਲਿਆ ਸਕਦੀ ਹੈ। ਤਾਂ ਕਿਵੇਂ ਲਿਆ ਸਕਦੀ ਹੈ? ਜੇ ਉਹ ਕਿੱਤੇ ਬਦਲਣ।
ਕਿਉਂਕਿ ਅੱਜ ਤੁਸੀਂ ਬੀਸੀ ਕਾਸਟਾਂ ਦੇ ਵਿੱਚ ਜਿੰਨੀਆਂ ਕਾਸਟਾਂ, ਮੈਂ ਇੱਕ ਇੱਕ ਕਾਸਟ ਦਾ ਨਾਂ ਨਹੀਂ ਲੈਂਦਾਗਾ। ਉਨਤਾਲੀ ਕਾਸਟਾਂ ਤੁਹਾਡੇ ਜਿਹੜੀਆਂ ਹੈਗੀਆਂ ਐਸਸੀ ਲੋਕਾਂ ਦੀਆਂ, ਦੋ ਹੁਣ ਹੋਰ ਪੈ ਗਈਆਂ, ਇਕਤਾਲੀ ਬਣ ਗਈਆਂ। ਮੈਂ ਗੱਲ ਫਿਰ ਵੀ ਉਹ ਕਹਿਣ ਦੀ ਕੋਸ਼ਿਸ਼ ਕਰਾਂਗਾ, ਤੁਸੀਂ ਉਹ ਦੇਖੋ ਉਹ ਕਿਰਤੀ ਕੰਮ ਕਿੰਨੇ ਕੁ ਕਰਦੀਆਂ। ਹਰੇਕ ਨੇ ਆਪਦਾ ਛੋਟੇ ਛੋਟੇ ਜਿਹੜੇ ਹੈਗੇ ਆ ਕਿੱਤੇ ਜਿਹੜੇ ਅਪਣਾ ਲਏ। ਸਾਡੇ ਅੱਜ ਜਿਹੜੇ ਬੱਚੇ ਹੈਗੇ ਆ ਪੜ੍ਹ ਲਿਖ ਕੇ ਜੇ ਕੋਈ ਮੈਟ੍ਰਿਕ ਕਰ ਗਿਆ ਜਾਂ ਪਲੱਸ ਟੂ ਕਰ ਗਿਆ, ਉਹ ਵੀ ਜਿਹੜੇ ਹੈਗੇ ਆ ਕਿੱਤੇ ਨਹੀਂ ਅਪਣਾ ਰਹੇ। ਸੋ ਅੱਜ ਜਿਹੜੇ ਛੋਟੇ ਛੋਟੇ ਕਿੱਤੇ ਆ, ਜਿਵੇਂ ਬਰਗਰਾਂ ਦੀ ਰੇਹੜੀ ਆ, ਸਮੋਸਿਆਂ ਦੀ ਰੇਹੜੀ ਆ, ਜਿਹੜੀ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਸਾਡੇ ਬਦਲਾਅ ਕਰ ਸਕਦੇ ਆ, ਸਾਨੂੰ ਇਹਨਾਂ ਛੋਟੇ ਛੋਟੇ ਕਿੱਤਿਆਂ ਨੂੰ ਅਪਣਾਉਣ ਦੀ ਲੋੜ ਆ। ਮੈਂ ਪਿਛਲੀ ਦਿਨੀ ਸਰਕਾਰ ਨੂੰ ਇੱਕ ਪ੍ਰੋਜੈਕਟ ਭੇਜਿਆ ਇਹੀ ਜਿਹੜਾ ਬਦਲਾਅ ਕਰਨ ਦੀ ਗੱਲ ਸੀ। ਸੋ ਸਾਨੂੰ ਜਿਹੜੇ ਛੋਟੇ ਛੋਟੇ ਜਿਹੜੇ ਕਿੱਤੇ ਆ, ਜਿਵੇਂ ਬਰਗਰਾਂ ਦੀ ਰੇਹੜੀ ਆ, ਸਮੋਸਿਆਂ ਦੀ ਰੇਹੜੀ ਆ, ਉਹ ਲਾਉਣੀ ਚਾਹੀਦੀ। ਮੈਂ ਕੋਟਕਪੂਰੇ ਨੂੰ ਬਿਲੋਂਗ ਕਰਦਾ, ਮੈਂ ਕੋਟਕਪੂਰੇ ਦੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗਾ। ਸਾਡੇ ਇੱਕ ਉੱਥੇ ਕੁਲਚੇ ਦੇ ਬਰਗਰਾਂ ਦੀ ਰੇਹੜੀ ਲਾਉਂਦਾ, ਉਹ ਬੰਦਾ ਬਾਹਰਲੀ ਸਟੇਟ ਤੋਂ ਆ, ਯੂਪੀ ਤੋਂ। ਕੰਮ ਕਰਨ ਦਾ ਅਧਿਕਾਰ ਹੈ, ਕੋਈ ਬੰਦਾ ਆਲ ਵਰਲਡ ਕਿਤੇ ਵੀ ਜਾ ਕੇ ਕੰਮ ਕਰ ਸਕਦਾ, ਉਹਨੂੰ ਆਪਦੇ ਕਿੱਤੇ ਦਾ ਹੁਨਰ ਹੈ ਜਿਹੜੀ ਉਹਦੀ ਕਾਬਲੀਅਤ ਸ਼ੋਅ ਕਰਨੀ ਪੈਂਦੀ ਹੈ। ਉਹ ਜਦੋਂ ਉੱਥੇ ਆਇਆ ਤਾਂ ਮੇਰੇ ਜਿਹੜਾ ਸ਼ਹਿਰ ਦੇ ਵਿੱਚ ਜਿੱਥੇ ਗ੍ਰਹਿ ਮੰਤਰੀ ਹੁੰਦੇ ਹੋਏ ਸਰਦਾਰ ਬੂਟਾ ਸਿੰਘ ਆਣ ਕੇ ਜਿਹੜੇ ਪਰਿਵਾਰ ਦੇ ਵਿੱਚ ਰਹਿੰਦੇ ਸੀ, ਉਹਨਾਂ ਦੀ ਬਿਲਡਿੰਗ ਉਹਨਾਂ ਨੇ ਪੈਂਹਠ ਲੱਖ ਦੀ ਲਈ ਆ ਇੱਕ ਬਰਗਰ ਰੇਹੜੀ ਲਾਉਣ ਵਾਲੇ ਨੇ। ਤੇ ਜਦੋਂ ਕੋਈ ਮੇਰੇ ਸਮਾਜ ਦੀ ਗੱਲ ਆਉਂਦੀ ਹੈ ਤਾਂ ਸਾਨੂੰ ਜਿਹੜਾ ਹੈਗਾ ਨਿਰਾਸ਼ਾ ਮਿਲਦੀ ਹੈ ਤੇ ਸਾਨੂੰ ਨਾਲ ਸਿਰ ਵੀ ਜਦੋਂ ਕਿਤੇ ਨੀਵਾਂ ਕਰਨਾ ਪੈਂਦਾ, ਕਿਉਂਕਿ ਅਸੀਂ ਵਾਜਾਤ ਬਹੁਤ ਬੋਲਦੇ ਹਾਂ, ਅਸੀਂ ਜਿਹੜਾ ਹੈਗਾ ਕੰਮ ਕਿੱਤਿਆਂ ਨੂੰ ਉਹਨਾਂ ਨੂੰ ਜਿਹੜੀ ਹੈਗੀ ਹੈ ਤਰਜੀਹ ਨਹੀਂ ਦੇਣਾ ਚਾਹੁੰਦੇ। ਮੈਂ ਤੁਹਾਨੂੰ ਫਿਰ ਵੀ ਗੱਲ ਕੋਸ਼ਿਸ਼ ਕਹਿਣ ਦੀ ਕੋਸ਼ਿਸ਼ ਕਰਾਂਗਾ ਕਿ ਬੱਚਿਆਂ ਨੂੰ ਆਪਦਿਆਂ ਨੂੰ ਭੁੱਖੇ ਰਹੋ, ਤਿਹਾਏ ਰਹੋ, ਕੋਈ ਵੀ ਬੰਦਾ ਪੰਜ ਦਿਨ ਰੋਟੀ ਛੇ ਦਿਨ ਨਾ ਖਾਵੇ ਤਾਂ ਮਰਦਾ ਨਹੀਂਗਾ। ਪਰ ਕਾਰਨ ਇੱਕ, ਜਦੋਂ ਘਰ 'ਚ ਲੜਾਈ ਪਾਉਣੀ ਹੋਵੇ ਤਾਂ ਉਦੋਂ ਫਿਰ ਜਿਹੜੀ ਸੁਬਾਹ ਵਾਲੀ ਸਬਜ਼ੀ ਉਹ ਖਾ ਲਈਦੀ ਤੇ ਸ਼ਾਮ ਨੂੰ ਕਹਿੰਦੇ ਜਦੋਂ ਸਬਜ਼ੀ ਨਹੀਂ ਲੈ ਕੇ ਘਰ ਵੜਿਆ, ਉਹ ਲੜਾਈ ਦਾ ਕਾਰਨ ਹੈ। ਨਹੀਂ ਤਾਂ ਕੁਛ ਨਹੀਂ ਹੁੰਦਾ। ਪਰ ਜੇ ਤੁਸੀਂ ਪੰਜ ਜਾਂ ਦਸ ਦਿਨ ਰੋਟੀ ਨਾ ਪਾਣੀ ਨਾ ਵੀ ਖਾਓਗੇ ਤਾਂ ਵੀ ਤੁਸੀਂ ਜਿਉਂਦੇ ਰਹਿ ਸਕਦੇ ਆ। ਪਰ ਜਦੋਂ ਸਾਡਾ ਰਿਸ਼ਤੇਦਾਰ ਭੈਣ ਭਰਾ ਆ ਜਾਂਦਾ, ਅਸੀਂ ਦੋ ਹਜ਼ਾਰ ਪੱਚੀ ਸੌ ਰੁਪਏ ਉੱਤੇ ਖਰਚ ਕਰਦੇ ਹਾਂ, ਉਹ ਸਾਲ ਉਦੋਂ ਸਾਡੇ ਕੋਲੇ ਪੈਸੇ ਕਿੱਥੇ ਆ ਜਾਂਦੇ ਆ? ਸੋ ਜਦੋਂ ਅਸੀਂ ਕਹਿੰਦੇ ਇੱਕ ਬੱਚਾ ਜਿਹੜਾ ਪੜ੍ਹ ਰਿਹਾ, ਸਰਕਾਰ ਦੀਆਂ ਜਿਹੜੀਆਂ ਹੈਗੀਆਂ ਪਾਲਿਸੀਆਂ ਹੈਗੀਆਂ, ਉਹਨਾਂ ਦੀਆਂ ਫੀਸਾਂ ਜਿਹੜੀਆਂ ਹੈਗੀਆਂ ਸਰਕਾਰਾਂ ਵੱਲੋਂ ਭਰੀਆਂ ਭਰੀਆਂ ਜਾ ਰਹੀਆਂ। ਜੇ ਕਿਤੇ ਉਹਦੀ ਰੋਜ਼ਮਰਰਾ ਦੀ ਜ਼ਿੰਦਗੀ ਆ, ਉਹਨੂੰ ਪਹਿਨਣ ਲਈ ਕੱਪੜਾ ਚਾਹੀਦਾ, ਖਾਣ ਲਈ ਲੀੜਾ ਲੱਤਾ ਚਾਹੀਦਾ, ਕੀ ਤੁਸੀਂ ਉਹ ਦੇ ਨਹੀਂ ਸਕਦੇ? ਉਹਨਾਂ ਨੂੰ ਬੱਚੇ ਨੂੰ ਉਹ ਦਿਓ, ਬੱਚਿਆਂ ਨੂੰ ਹਾਇਰ ਐਜੂਕੇਸ਼ਨ ਨਾਲ ਤੋਰੋ। ਇਹ ਨਹੀਂ ਮੈਂ ਤਾਂ ਵੇਖਿਆ ਮੇਰੇ ਸਮਾਜ ਦੇ ਵਿੱਚ ਇਸ ਤਰ੍ਹਾਂ ਦਾ ਜੇ ਕੋਈ ਬਜ਼ੁਰਗ ਮੌਤ ਹੋ ਜਾਂਦੀ ਹੈ ਤਾਂ ਉਹਦੀ ਨਾਨੀ ਕਹਿੰਦੀ ਤੁਸੀਂ ਬੱਚਿਆਂ ਨੂੰ ਨਾਲ ਲੈ ਕੇ ਨਹੀਂ ਆਏ, ਵੀ ਜਲੇਬੀਆਂ ਖਾ ਜਾਂਦੇ, ਤੇ ਜਲੇਬੀਆਂ ਲਿਫਾਫੇ 'ਚ ਪਾ ਕੇ ਦੇ ਦਿਓ, ਘਰੇ ਜਾ ਕੇ ਖਾ ਲੈਣਗੇ। ਜਿੰਨਾ ਚਿਰ ਅਸੀਂ ਇਹਨਾਂ ਛੋਟੇ ਛੋਟੇ ਕੰਮਾਂ ਦੇ ਵੱਲ ਧਿਆਨ ਦੇ ਕੇ ਅਸੀਂ ਬੱਚਿਆਂ ਨੂੰ ਮਾਡਰਨਾਈਜੇਸ਼ਨ ਵੱਲ ਨਹੀਂ ਜੋੜਦੇ। ਦੇਖੋ, ਜਿਹੜਾ ਬੰਦਾ ਕੋਈ ਚੀਜ਼ ਦੀ ਕਿਸੇ ਦੀ ਕਾਢ ਕੱਢਦਾ, ਉਹ ਮਾੜੇ ਸੋਚ ਕੇ ਨਹੀਂ ਕੱਢਦਾ, ਉਹ ਪੋਜ਼ਿਟਿਵ ਸੋਚ ਕੇ ਕੱਢਦਾ। ਜੇ ਕਿਸੇ ਨੇ ਤੁਹਾਨੂੰ ਰਹਿਬਰ ਮੰਨਣਾ ਤੁਹਾਡੀ ਮਰਜ਼ੀ, ਨਾ ਮੰਨਣਾ ਤੁਹਾਡੀ ਮਰਜ਼ੀ ਆ। ਅੱਜ ਤੁਸੀਂ ਬਹੁਤ ਲੋਕਾਂ ਨੂੰ ਰਹਿਬਰ ਮੰਨ ਰਹੇ ਹੋ, ਪਰ ਮੈਂ ਗੱਲ ਕਰਦਾ ਆਪਦੇ ਸਮਾਜ ਦੀ, ਜਿਹੜਾ ਸਮਾਜ ਮਲੀਨ ਧੰਦਾ ਕਰਦਾ ਸੀ। ਮਲੀਨ ਧੰਦਾ ਕਰਨ ਦੇ ਉੱਤੇ ਜਿਹੜੀਆਂ ਔਰਤਾਂ ਸੀ ਪਹਿਲਾਂ, ਉਹ ਹੱਥਾਂ ਨਾਲ ਜਿਹੜੀਆਂ ਮਲਬਾ ਚੱਕਦੀਆਂ ਸੀ, ਗੰਦ ਪਰ ਬੱਚਿਆਂ ਦਾ ਵੀ ਚੱਕਦੀਆਂ ਸੀ, ਨਾਲ ਆਪਦੇ ਜਿਹੜੇ ਵੱਡ ਵਡੇਰੇ ਸੀ ਉਹਨਾਂ ਦਾ ਵੀ ਉਹਨਾਂ ਨੂੰ ਕਰਨਾ ਪੈਂਦਾ ਸੀ। ਕਿਸੇ ਵਿਅਕਤੀ ਨੇ ਕਾਢ ਕੱਢੀ, ਉਹਨੇ ਫਲੱਸ਼ ਬਣਾਈ, ਫਲੱਸ਼ ਬਣਾ ਕੇ ਉਹ ਵੇਖੋ ਅੱਜ ਉੱਥੇ ਬੰਦੇ ਬਹਿੰਦੇ ਆ ਤਾਂ ਸਾਰਾ ਕੁਝ ਕਰਕੇ ਉਹ ਮਲਬਾ ਜਿਹੜਾ ਉਹ ਬਾਹਰ ਚਲਾ ਜਾਂਦਾ। ਕਿੱਡੀ ਵੱਡੀ ਪ੍ਰਾਪਤੀ, ਕੀ ਉਹ ਵਿਅਕਤੀ ਪੂਜਣ ਦੇ ਯੋਗ ਨਹੀਂਗਾ?
ਪਰ ਕਿਤੇ ਨਾ ਕਿਤੇ ਅਸੀਂ ਗਲਤ ਉਹਦਾ ਇਸਤੇਮਾਲ ਕਰਨ ਲੱਗ ਜਾਂਦੇ ਹਾਂ। ਅਸੀਂ ਹਰ ਕਮਰੇ ਨਾਲ ਜਿਹੜੀ ਹੈਗੀ ਹੈ ਇਹ ਵੱਖਰਾ ਵੱਖਰਾ ਅਟੈਚ ਕਰਨ ਦਾ ਜਿਹੜਾ ਸਾਡਾ ਹੈਗਾ ਉਹ ਮਨੋਰਥ ਬਣ ਗਿਆ। ਮੈਂ ਤੁਹਾਨੂੰ ਇੱਕ ਗੱਲ ਹੋਰ ਵੀ ਕਹਾਂ, ਇਹ ਬੀਬਾ ਬੈਠੀ ਹੈ, ਮੋਬਾਈਲ ਲੈ ਕੇ ਬੈਠੀ ਹੈ। ਦੇਖੋ, ਜਿਹੜੇ ਵਿਅਕਤੀ ਨੇ ਕਾਢ ਕੱਢੀ ਹੈ, ਇਹਦੇ ਤੇ ਅੱਜ ਸਰਚ ਕਰੋ, ਆਲ ਵਰਲਡ ਦੇ ਉੱਤੇ ਤੁਸੀਂ ਜਿਹੜੀ ਜਾਣਕਾਰੀ ਮਰਜ਼ੀ ਹਾਸਲ ਕਰ ਸਕਦੇ ਹੋ। ਪਰ ਕਾਰਨ ਹੈ ਵੀ ਕਿਸੇ ਨਾ ਕਿਤੇ ਅਸੀਂ ਰੌਚਕਤਾ ਦੀ ਜ਼ਿੰਦਗੀ ਜਾਣਨ ਵਾਸਤੇ ਜਾਂ ਸਾਨੂੰ ਸੈਕਸੁਅਲ ਕਿਰਿਆਵਾਂ ਦੀ ਪੂਰਤੀ ਵਾਸਤੇ ਅਸੀਂ ਇਹਨੂੰ ਉਹਦੇ ਤੋਂ ਉਹੀ ਸਰਚ ਕਰਾਂਗੇ, ਉਹ ਚੀਜ਼ ਬੋਲੂਗਾ ਜਿਹੜਾ ਤੁਸੀਂ ਇਹਨੂੰ ਪੁੱਛੋਗੇ। ਸੋ ਕਹਿਣ ਤੋਂ ਭਾਵ ਸਾਨੂੰ ਦਿਮਾਗ ਦੇ ਵਿੱਚੋਂ ਨੈਗੇਟਿਵਿਟੀ ਕੱਢ ਕੇ ਪੋਜ਼ਿਟਿਵਿਟੀ ਲਿਆਉਣੀ ਪੈਣੀ ਹੈ। If you have faith, nothing shall be impossible for you. ਤੁਹਾਡੇ ਲਈ ਕੋਈ ਵੀ ਚੀਜ਼ ਅਸੰਭਵ ਨਹੀਂ, ਪਰ ਕਾਰਨ ਇਹ ਆ ਵੀ ਤੁਹਾਡੇ 'ਚ ਕਰਨ ਦਾ ਜਿਹੜਾ ਹੈਗਾ ਜਜ਼ਬਾ ਹੋਣਾ ਚਾਹੀਦਾ। ਮੇਰੇ ਸਮਾਜ ਦੇ ਲੋਕਾਂ ਨੂੰ ਅੱਜ ਤੱਕ ਇਸੇ ਤਰ੍ਹਾਂ ਵਰਤਿਆ ਜਾ ਰਿਹਾ ਸੀ ਵੀ ਯਾਰ ਕੀ ਕੰਮ ਕਰਨਾ, ਜਦ ਤੈਨੂੰ ਆਹ ਕੰਮ ਕਰਨ ਦੀ ਕੀ ਲੋੜ ਹੈ, ਇਸ ਸਮਾਜ ਦੇ ਬੰਦੇ ਨੂੰ ਪਊਆ ਪਿਆ ਹੁੰਦਾ ਯਾਰ, ਇਹ ਬੰਦਾ ਮਰਵਾ ਦਿੰਦਾ। ਪਰ ਅੱਜ ਜਿਹੜੀ ਲੜਾਈ ਹੈਗੀ ਆ ਇਹ ਦਿਮਾਗਾਂ ਦੀ ਹੈ, ਸਰੀਰਾਂ ਦੀ ਨਹੀਂ। ਕਿਉਂਕਿ ਕੁਝ ਸਮਾਂ ਅੱਜ ਤੋਂ ਸਮਾਂ ਪਹਿਲਾਂ ਸੀ, ਮੈਂ ਸਮਾਂ ਬਹੁਤ ਜ਼ਿਆਦਾ ਲਾ ਰਿਹਾ, ਲੈਣਾ ਪੰਜ ਸੱਤ ਮਿੰਟ ਹੋਰ। ਕੋਈ ਸਮਾਂ ਪਹਿਲਾਂ ਸੀ ਜਦੋਂ ਧਾਰਮਿਕ ਲੋਕ ਇੱਕ ਦੇਸ਼ ਨੂੰ ਦੂਸਰੇ ਦੇਸ਼ਾਂ- ਦੇਸ਼ਾਂ ਦੇ ਨਾਲ ਹਥਿਆਰਾਂ ਨਾਲ ਜਿੱਤਿਆ ਕਰਦੇ ਸੀ। ਫਿਰ ਸਮੇਂ ਦਾ ਬਦਲਾਅ ਆਇਆ, ਲੋਕ ਮਿਜ਼ਾਈਲਾਂ ਨਾਲ ਇੱਥੇ ਬੈਠੇ ਮਿਜ਼ਾਈਲ ਦਾਗਣੀ ਕਿਤੇ ਨਾ ਕਿਤੇ ਦਾਗ ਕੇ ਜਿਹੜੀ ਹੈਗੀ ਆ ਉਹ।
ਬਸ ਇੰਨਾ ਚਲਾਉਣੀ ਨਹੀਂ, ਬੰਦ ਕਰ ਦੇ। ਬਹੁਤ ਆ।